ਹਾਂਜੀ ਦੋਸਤੋ, ਮੈਂ ਆਕਾਸ਼ਦੀਪ ਸਿੰਘ ਅੱਜ ਤੁਹਾਡੇ ਲਈ ਬੜੀ ਖਾਸ ਜਾਣਕਾਰੀ ਲੈ ਕੇ ਆਇਆ। ਇਹ ਉਹਨਾਂ ਵਾਸਤੇ ਵੀਡੀਓ ਆ ਜਿਹੜੇ ਸ਼ਰਾਬ ਛੱਡਣਾ ਚਾਹੁੰਦੇ ਨੇ। ਤਾਂ ਜਿਹੜੇ ਸ਼ਰਾਬ ਛੱਡਣਾ ਚਾਹੁੰਦੇ ਨੇ, ਜਿਹੜੇ ਮੰਨਦੇ ਨੇ ਕਿ ਸ਼ਰਾਬ ਨੇ ਸਾਡੀ ਜ਼ਿੰਦਗੀ ਵਿੱਚ ਬਹੁਤ ਸਾਰਾ ਸਾਡਾ ਨੁਕਸਾਨ ਕੀਤਾ, ਸਾਡੇ ਪਰਿਵਾਰ ਦਾ ਬਹੁਤ ਨੁਕਸਾਨ ਹੋਇਆ ਵਾ ਤੇ ਅਸੀਂ ਛੱਡਣਾ ਚਾਹੁੰਦੇ ਆ, ਤਾਂ ਕਿਵੇਂ ਛੱਡ ਸਕਦੇ ਆ, ਧਿਆਨ ਨਾਲ ਸੁਣਿਓ। ਸਭ ਤੋਂ ਪਹਿਲੇ ਨੰਬਰ ਤੇ ਤੁਸੀਂ ਕੀ ਕਰੋਗੇ? ਜਿਸ ਟਾਈਮ ਸ਼ਰਾਬ ਪੀਣ ਦਾ ਦਿਲ ਕਰਦਾ ਆ, ਸ਼ਾਮੀ 5 ਵਜੇ ਤੋਂ ਬਾਅਦ 10 ਵਜੇ ਤੱਕ, 11 ਵਜੇ ਤੱਕ, ਉਹ ਟਾਈਮ ਤੁਸੀਂ ਗੁਰੂ ਘਰ ਵਿੱਚ ਸਪੈਂਡ ਕਰੋਗੇ। ਉੱਥੇ ਜੋੜਿਆਂ ਦੀ ਸੇਵਾ ਕਰ ਸਕਦੇ ਹੋ, ਭਾਂਡਿਆਂ ਦੀ ਸੇਵਾ ਕਰ ਸਕਦੇ ਹੋ। ਉਹ ਟਾਈਮ ਉੱਥੇ ਸਪੈਂਡ ਕਰਨ ਦੀ ਆਦਤ ਪਾਓ ਘੱਟੋ ਘੱਟ 40-45 ਦਿਨ। ਤਾਂ ਕੋਸ਼ਿਸ਼ ਕਰੋ ਅਗਲੀ ਉਮਰ ਭਰ ਵੀ ਸੇਵਾ ਕਰਦੇ ਰਹੋ। ਤੇ ਜੇਕਰ ਤੁਸੀਂ ਇਦਾਂ ਕਰੋਗੇ ਤਾਂ ਉਹ ਟਾਈਮ ਤੁਹਾਡਾ ਉੱਥੇ ਸਪੈਂਡ ਹੋਊਗਾ, ਤਾਂ ਉਸ ਸ਼ਰਾਬ ਸਕਿਪ ਹੋ ਜਾਊਗੀ। ਤਾਂ ਜਿਹੜਾ ਸਾਡਾ ਗੁਰੂ ਘਰ ਜਾਣ ਦਾ ਨਸ਼ਾ ਹੁੰਦਾ ਵਾ, ਸੇਵਾ ਦਾ ਨਸ਼ਾ ਹੁੰਦਾ ਵਾ, ਇਹ ਵੀ ਬਹੁਤ ਕੰਮ ਦੀ ਚੀਜ਼ ਆ। ਇਹ ਜ਼ਿੰਦਗੀ ਨੂੰ ਸਿੱਧੇ ਪਾਸੇ ਰੱਖਦਾ ਆ। ਤਾਂ ਤੁਸੀਂ ਇਹ ਵਾਲਾ ਨਸ਼ਾ ਕਰਨ ਦੀ ਕੋਸ਼ਿਸ਼ ਕਰਨੀ ਆ, ਸੇਵਾ ਵਾਲਾ ਨਸ਼ਾ ਕਰਨ ਦੀ ਕੋਸ਼ਿਸ਼ ਕਰਨੀ ਆ, ਨਾ ਕਿ ਸ਼ਰਾਬ ਵਾਲਾ। ਦੂਸਰਾ ਕੰਮ ਕੀ ਕਰਨਾ? ਤੁਸੀਂ ਆਪਣੇ ਆਪ ਨਾਲ ਸਵਾਲ ਕਰੋ, ਕੀ ਤੁਸੀਂ ਕਮਜ਼ੋਰ ਹੋ? ਸ਼ਰਾਬ ਰੋਜ਼ ਹੀ ਤੁਹਾਡੇ ਨੂੰ ਜਕੜ ਲੈਂਦੀ ਆ, ਰੋਜ਼ ਹੀ ਤੁਹਾਨੂੰ ਫੜ ਲੈਂਦੀ ਆ, ਰੋਜ਼ ਹੀ ਤੁਹਾਨੂੰ ਹਰਾ ਦਿੰਦੀ ਆ। ਤੁਸੀਂ ਕਮਜ਼ੋਰ ਇਨਸਾਨ ਹੋ? ਜੇਕਰ ਤੁਸੀਂ ਮੰਨਦੇ ਹੋ ਕਿ ਮੈਂ ਕਮਜ਼ੋਰ ਇਨਸਾਨ ਨਹੀਂ ਆ, ਤਾਂ ਆਪਣੇ ਆਪ ਨੂੰ ਕਹੋ, ਮੈਂ ਕਮਜ਼ੋਰ ਇਨਸਾਨ ਨਹੀਂ ਆ, ਮੈਂ ਛੱਡ ਸਕਦਾ ਵਾਂ। ਤਾਂ ਸ਼ਰਾਬ ਨੂੰ ਬਾਏ ਬਾਏ ਕਹਿ ਦਿਓ ਕਿ ਹੁਣ ਤੇਰੀ ਨਹੀਂ ਚੱਲਣੀ, ਹੁਣ ਮੈਂ ਗੁਰੂ ਘਰ ਜਾਊਂਗਾ ਤੇ ਸੇਵਾ ਕਰੂੰਗਾ, ਨਸ਼ਾ ਕਰੂੰਗਾ ਤੇ ਗੁਰੂ ਮਹਾਰਾਜ ਦੀ ਸੇਵਾ ਦਾ ਕਰੂੰਗਾ, ਕੋਈ ਹੋਰ ਨਹੀਂ ਕਰੂੰਗਾ। ਉਸ ਤੋਂ ਬਾਅਦ ਤੁਸੀਂ ਤੀਸਰਾ ਪੁਆਇੰਟ ਜਿਹੜਾ ਹੈਗਾ ਧਿਆਨ 'ਚ ਰੱਖਣਾ, ਤੁਸੀਂ ਆਪਣੇ ਗੁਰੂ, ਈਸ਼ਟ ਜਿਨ੍ਹਾਂ ਨੂੰ ਵੀ ਮੰਨਦੇ ਹੋ, ਜਿਨ੍ਹਾਂ ਦੀ ਗੱਲ ਮੋੜ ਹੀ ਨਹੀਂ ਸਕਦੇ, ਉਹਨਾਂ ਨੂੰ ਧਿਆਨ ਵਿੱਚ ਲਿਆਓ। ਜਿਨ੍ਹਾਂ ਨੂੰ ਵੀ, ਜਿਹੜੀ ਪਰਸਨੈਲਿਟੀ ਨੂੰ ਤੁਸੀਂ ਮੰਨਦੇ ਹੋ, ਤਾਂ ਉਹ ਧਿਆਨ ਵਿੱਚ ਲਿਆ ਕੇ ਆਪਣੇ ਆਪ ਨੂੰ ਕਹੋ ਕਿ ਉਹਨਾਂ ਨੇ ਸਾਨੂੰ ਮਨਾ ਕੀਤਾ ਵਾ, ਤਾਂ ਅਸੀਂ ਹੁਣ ਸ਼ਰਾਬ ਨੂੰ ਛੱਡ ਦਿੰਦੇ ਰਹੇ ਹਾਂ ਅਸੀਂ, ਕਿਉਂਕਿ ਗੁਰੂ ਸਾਹਿਬ ਦੀ ਗੱਲ ਨਹੀਂ ਮੋੜ ਸਕਦੇ। ਜਿਵੇਂ ਆਪਾਂ ਕਹਿੰਦੇ ਆ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਤਾਂ ਤੁਸੀਂ ਇਸ ਚੀਜ਼ ਨੂੰ ਫੋਲੋ ਕਰਦੇ ਹੋਏ ਤਾਂ ਸ਼ਰਾਬ ਨੂੰ ਬਾਏ ਬਾਏ ਕਹਿ ਦਿਓ। ਤੇ ਜੇਕਰ ਤੁਸੀਂ ਇਹ ਗੱਲਾਂ ਮੰਨੋਗੇ, ਮੈਂ ਗਰੰਟੀ ਦਿੰਦਾ ਆ ਕਿ ਤੁਸੀਂ ਸ਼ਰਾਬ ਛੱਡਣ ਵਿੱਚ ਕਾਮਯਾਬ ਹੋ ਜਾਓਗੇ ਤੇ ਬੜੀ ਖੁਸ਼ਹਾਲ ਜ਼ਿੰਦਗੀ ਅੱਗੋਂ ਜੀ ਪਾਓਗੇ। ਕਿਉਂਕਿ ਜਿਹੜਾ ਸ਼ਰਾਬ ਪੀਂਦਾ ਵਾ, ਉਹਨੂੰ ਪੈਸਿਆਂ ਵੱਲੋਂ ਵੀ ਕਮੀ ਰਹਿੰਦੀ ਹਮੇਸ਼ਾ, ਪਰਿਵਾਰ ਵੀ ਹਮੇਸ਼ਾ ਕੰਪਲੇਂਟ ਵਿੱਚ ਰਹਿੰਦਾ ਤੇ ਉਹ ਦੁਖੀ ਰਹਿੰਦਾ ਵਾ। ਤਾਂ ਇਹਨੂੰ ਜਲਦੀ ਤੋਂ ਜਲਦੀ ਜਿੰਨਾ ਹੋ ਸਕੇ ਅੱਜ ਤੋਂ ਹੀ ਇਹ ਚੀਜ਼ ਫੋਲੋ ਕਰਕੇ ਤਾਂ ਇਹਨੂੰ ਛੱਡੋ। ਤਾਂ ਐਂਡ ਤੇ ਮੈਂ ਕਹਿਣਾ ਚਾਹੂੰਗਾ, ਨਾਮ ਖੁਆਰੀ ਨਾਨਕਾ ਚੜੀ ਰਹੇ ਦਿਨ ਰਾਤ। ਇਸ ਚੀਜ਼ ਨੂੰ ਫੋਲੋ ਕਰੀਏ। ਤਾਂ ਇੱਕ ਹੋਰ ਲਾਈਨ ਬੋਲੀ ਜਾਂਦੀ ਆ ਤੇ ਉਹਨੂੰ ਮੈਂ ਸਹੀ ਤਰੀਕੇ ਐਕਸਪਲੇਨ ਕਰਨਾ ਚਾਹੁੰਦਾ ਆ। ਉਹ ਬੋਲਿਆ ਜਾਂਦਾ ਵਾ, "ज़िंदगी के मज़े लो, नहीं तो ज़िंदगी आपके मज़े लेना ਸਟਾਰਟ ਕਰ ਦੇਗੀ।" ਤਾਂ ਮਜ਼ੇ ਲੈਣੇ ਕਿਵੇਂ ਆ, ਇਹ ਬੜਾ ਇੰਪੋਰਟੈਂਟ ਹੈ ਇਹਦੇ ਵਿੱਚ ਸਮਝਣਾ ਕਿ ਮਜ਼ੇ ਅਸੀਂ ਅੱਛੇ ਕੰਮਾਂ ਨਾਲ ਲੈਣੇ ਆ, ਵਧੀਆ ਕਰਮਾਂ ਨਾਲ ਲੈਣੇ ਆ, ਸੇਵਾ ਨਾਲ ਮਜ਼ੇ ਲੈਣੇ ਆ, ਨਾ ਕਿ ਸ਼ਰਾਬ ਪੀ ਕੇ ਮਜ਼ੇ ਲੈਣੇ ਆ। ਤਾਂ ਨੇਕ ਕੰਮਾਂ ਨਾਲ ਮਜ਼ੇ ਲੈਣੇ ਆ। ਤਾਂ ਮੈਂ ਸਮਝਦਾ ਕਿ ਜੇਕਰ ਤੁਸੀਂ ਇਹਨੂੰ ਫੋਲੋ ਕਰੋਗੇ, ਗਰੰਟੀ ਨਾਲ ਤੁਸੀਂ ਸ਼ਰਾਬ ਵੀ ਛੱਡ ਦੋਗੇ ਤੇ ਅਗਲੀ ਲਾਈਫ ਤੁਸੀਂ ਬਹੁਤ ਖੁਸ਼ਹਾਲੀ ਨਾਲ ਜੀ ਸਕਦੇ ਹੋ। ਇਹ ਵੀਡੀਓ ਹੋਰਾਂ ਨੂੰ ਵੀ ਸ਼ੇਅਰ ਕਰੋ ਜਿਹੜੇ ਛੱਡਣਾ ਚਾਹੁੰਦੇ ਆ। ਤੇ ਮੈਂ ਉਮੀਦ ਕਰਦਾ ਤੁਸੀਂ ਬੜੀ ਜਲਦੀ ਇਹਨੂੰ ਫੋਲੋ ਕਰਦੇ ਹੋਏ ਖੁਸ਼ਹਾਲ ਜ਼ਿੰਦਗੀ ਵਿੱਚ ਵਾਪਸ ਆ ਜਾਓਗੇ। ਧੰਨਵਾਦ।